ਗਿੱਲ। ਅੱਜ ਜਿਹੜੀ ਵਿਸ਼ੇ ਤੇ ਗੱਲ ਕਰਨ ਜਾ ਰਹੇ ਆ, ਬੀਜੇਪੀ ਮੋਦੀ ਸਰਕਾਰ ਦੀ। ਮੋਦੀ ਸਰਕਾਰ ਪਹਿਲਾਂ ਤੇ ਇਹਨਾਂ ਨੇ ਨੋਟਬੰਦੀ ਕੀਤੀ, ਮਨਮਾਨੀ ਕੀਤੀ। ਫਿਰ ਆਰਮੀ 'ਚ ਵੀ ਇਹਨਾਂ ਨੇ ਜਿਹੜਾ ਚਾਰ ਸਾਲ ਦਾ ਕਰਤੀ ਸਰਵਿਸ। ਬਾਅਦ ਦੇ ਵਿੱਚ ਕਿਸਾਨਾਂ ਵੀਰਾਂ ਨਾਲ ਸਾਲ ਬੈਠੇ ਰਹੇ, ਉਹਨਾਂ ਨਾਲ ਵੀ ਧੱਕਾ ਕੀਤਾ। ਉਸ ਤੋਂ ਬਾਅਦ ਆ ਗਈ ਸਾਡੀ ਡਰਾਈਵਰ ਆਪਰੇਟਰਾਂ ਦੀ, ਮਾਲਕਾਂ ਦੀ ਟਰਾਂਸਪੋਰਟ ਵਾਸਤੇ, ਡਰਾਈਵਰਾਂ ਵਾਸਤੇ ਨਵੇਂ ਨਵੇਂ ਕਾਨੂੰਨ ਬਣਾਉਣੇ, ਠੀਕ ਆ। ਉਹ ਤੋਂ ਹੁਣ ਇਹਨਾਂ ਨੇ ਕੀ ਕੀਤਾ ਕਿ ਮਜ਼ਦੂਰਾਂ ਦਾ ਜਿਹੜਾ ਮਜ਼ਦੂਰਾਂ ਦਾ ਆਪਾਂ ਅੱਠ ਘੰਟੇ ਕੰਮ ਕਰਦੇ ਸੀ ਮਜ਼ਦੂਰ, ਜਿਨ੍ਹਾਂ ਨੇ ਸੰਘਰਸ਼ ਲੜੇ, ਆਪਦੇ ਖੂਨ ਵਹਾਏ, ਕੁਰਬਾਨੀਆਂ ਦਿੱਤੀਆਂ, ਅੱਠ ਘੰਟੇ ਨੌਕਰੀ ਕੀਤੀ। ਹੁਣ ਅੱਠ ਘੰਟਿਆਂ ਤੋਂ ਮੋਦੀ ਸਰਕਾਰ ਜਿਹੜੀ ਆ ਬਾਰਾਂ ਘੰਟੇ ਕਰਨ ਜਾ ਰਹੀ ਆ, ਕਿਉਂਕਿ ਇੱਕ ਉਹਨਾਂ ਨੇ ਵਿੱਚ ਇਹ ਵੀ ਅਮੈਂਡਮੈਂਟ ਕੀਤੀ ਹੈ ਕਿ ਜੇ ਕੋਈ ਖਰਾਬ ਕਰੇ, ਉਹਨੂੰ ਬਾਹਰ ਕੱਢ ਵੀ ਸਕਦੇ ਆ, ਠੀਕ ਹੈ। ਆਪਣੀ ਮਨਮਰਜ਼ੀ ਮੋਦੀ ਸਰਕਾਰ ਕਰੂਗੀ, ਜੇ ਕਿਸੇ ਨੂੰ ਰੱਖਣਾ ਰੱਖੋ ਮੁਲਾਜ਼ਮ ਨੂੰ, ਜੇ ਕੱਢਣਾ ਕੱਢੋ। ਇਸ ਵਿੱਚ ਜਿਹੜੀਆਂ ਸਾਡੀਆਂ ਆਲ ਇੰਡੀਆ ਯੂਨੀਅਨ ਹੈ, ਜਿਵੇਂ ਯੂਨਾਈਟਿਡ ਟ੍ਰੇਡ ਯੂਨੀਅਨ ਕਾਂਗਰਸ ਆ ਤੇ ਸਾਡੀ union United Trade Union Punjab, ਉਹਦੀ ਇੱਕ ਬ੍ਰਾਂਚ ਆ ਪੰਜਾਬ ਦੀ। ਹੁਣ ਨੌਂ ਜਿਹੜੀ ਨੌਂ ਜੁਲਾਈ ਨੂੰ ਜਿਹੜੀ ਸਟ੍ਰਾਈਕ ਆ, ਮਤਲਬ ਧਰਨਾ ਹੈ ਆਲ ਇੰਡੀਆ ਦਾ, ਉਹਦੇ ਵਿੱਚ ਆਪਾਂ ਸਾਰਿਆਂ ਨੇ ਸਮਰਥਨ ਦੇਣਾ, ਕਿਉਂਕਿ ਬੀਜੇਪੀ ਸਰਕਾਰ ਨੂੰ ਹੋਰ ਤੇ ਕਿਸੇ ਨੇ ਬੋਲਣਾ ਨਹੀਂ। ਸਿਰਫ ਇੱਕ ਕਮਿਊਨਿਸਟ ਪਾਰਟੀ ਇਹੋ ਜਿਹੀ ਆ ਜਿਹੜਾ ਇਹਦਾ ਵਿਰੋਧ ਕਰਦੀ ਆ, ਚਾਹੇ ਸੀਪੀਆਈ ਆ, ਸੀਪੀਐਮ ਆ, ਚਾਹੇ ਆਰਐਸਪੀ ਪਾਰਟੀ ਆ, ਜਿਹੜੀਆਂ ਵੀ ਯੂਨੀਅਨ ਹੈ, ਏਟਕ ਲਾ ਲਓ, ਸੀਟੂ ਲਾ ਲਓ, ਕਿਉਂਕਿ ਹੋਰ ਕੋਈ ਪਾਰਟੀਆਂ ਇਸ ਸਭ ਡਰਦੀਆਂ, ਸਿਰਫ ਇੱਕ ਕਮਿਊਨਿਸਟ ਪਾਰਟੀ ਨਹੀਂ ਡਰਦੀ। ਇਸ ਕਰਕੇ ਜਿੰਨੇ ਵੀ ਸਾਡੇ ਟਰਾਂਸਪੋਰਟ ਵਹੀਕਲ ਜੋ ਵੀ ਆ, ਨੌਂ ਤਰੀਕ ਨੂੰ ਆਪਾਂ ਹੁੰਮ ਹੁਮਾ ਕੇ ਜਿਹੜਾ ਮੋਦੀ ਸਰਕਾਰ ਦਾ ਵਿਰੋਧ ਕਰਨਾ, ਜਿਹੜੇ ਕਾਲੇ ਕਾਨੂੰਨ ਲੈ ਕੇ ਆਇਆ, ਉਹਦੇ ਵਿੱਚ ਵੀ ਆਪਾਂ ਜਿਹੜੀ ਹੈ ਇਹਦੀ ਬਰਖਲਾਫੀ ਕਰਨੀ ਹੈ। ਇੰਨੀਆਂ ਗੱਲਾਂ ਕਹਿੰਦਾ ਹੋਇਆ, ਧੰਨਵਾਦ।